ਸਾਬਕਾ ਵਿੱਤ ਮੰਤਰੀ ਅਤੇ ਭਾਜਪਾ ਆਗੂ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਮਲੋਟ ਪੁੱਜੇ ਭਾਜਪਾ ਵਰਕਰਾਂ ਦੇ ਨਾਲ ਖਾਸ ਮੁਲਾਕਾਤ ਕੀਤੀ ਗਈ। ਇਸ ਦੌਰਾਨ ਮਨਪ੍ਰੀਤ ਸਿੰਘ ਬਾਦਲ ਨੇ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਕਿ ਭਾਰਤ ਅਤੇ pakistan ਦੇ ਵਿਚਾਲੇ ਹੋਈ ਤਣਾਅਪੂਰਨ ਸਥਿਤੀ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਦੁਨੀਆ ਦੇ ਸਭ ਤੋਂ ਪ੍ਰਭਾਵਸ਼ਾਲੀ ਨੇਤਾਵਾਂ ਦੇ ਵਿੱਚੋਂ ਇੱਕ ਗਿਣੇ ਜਾਂਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਭਾਰਤ ਨੇ ਨਾ ਸਿਰਫ pakistan ਦੇ ਵਿੱਚ ਅੱਤਵਾਦੀ ਠਿਕਾਣਿਆਂ ਨੂੰ ਤਬਾਹ ਹੀ ਕੀਤਾ ਹੈ, ਸਗੋਂ ਜੰਗਬੰਦੀ ਵੀ ਭਾਰਤ ਦੀਆਂ ਸ਼ਰਤਾਂ ਉੱਤੇ ਹੀ ਹੋਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਵੇਂ ਪਹਿਲਾਂ ਪੁਲਵਾਮਾ ਹਮਲੇ ਦਾ ਜਵਾਬ ਬਾਲਾਕੋਟ ਏਅਰ ਸਟ੍ਰਾਈਕ ਰਾਹੀਂ ਦਿੱਤਾ ਗਿਆ ਸੀ, ਉਸੇ ਤਰ੍ਹਾਂ ਹੀ ਹੁਣ ਪਹਿਲਗਾਮ ਹਮਲੇ ਦਾ ਜਵਾਬ ਵੀ ਭਾਰਤ ਨੇ ਫੌਜੀ ਤਰੀਕੇ ਨਾਲ ਹੀ ਦਿੱਤਾ। ਉਹਨਾਂ ਨੇ ਦਾਅਵਾ ਕੀਤਾ ਹੈ ਕਿ pakistan ਨੂੰ ਹੁਣ ਇਹ ਅੰਦਾਜ਼ਾ ਹੋ ਚੁੱਕਿਆ ਹੈ ਕਿ ਭਾਰਤ ਅੱਤਵਾਦ ਦੇ ਵਿਰੁੱਧ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਇਸ ਲਈ ਹੁਣ ਅੱਜ pakistan ਘੱਟੋ ਘੱਟ ਦਸ ਤੋਂ ਪੰਦਰਾਂ ਸਾਲਾਂ ਤੱਕ ਭਾਰਤ ਵਿਰੁੱਧ ਅਜਿਹੀ ਕੋਈ ਵੀ ਹਿਮਾਕਤ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਉਹਨਾਂ ਦੇ ਸ਼ਬਦ ਸੀ, ਅੱਤਵਾਦ ਵਿਰੁੱਧ ਜੰਗ ਜਾਰੀ ਰਹੇਗੀ। ਅਸੀਂ ਆਪਣੀਆਂ ਸ਼ਰਤਾਂ ਰੱਖੀਆਂ ਅਤੇ ਦੁਨੀਆ ਨੇ ਸਵੀਕਾਰ ਕਰ ਲਈਆਂ। ਇਹ ਮੋਦੀ ਦੀ ਲੀਡਰਸ਼ਿਪ ਦੀ ਕਾਮਯਾਬੀ ਹੈ। ਇਹ ਗੱਲਾਂ ਸਿਰਫ ਭਾਜਪਾ ਵਰਕਰਾਂ ਲਈ ਨਹੀਂ, ਸਗੋਂ ਹਰ ਭਾਰਤੀ ਲਈ ਅਹਿਮ ਨੇ, ਜਿੱਥੇ ਇੱਕ ਵਾਰ ਫਿਰ ਸਾਬਤ ਹੋਇਆ ਹੈ ਕਿ ਜਦ ਭਾਰਤ ਦੀ ਸਰਹੱਦ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਜਵਾਬ ਵਿੱਚ ਵੀ ਹਮੇਸ਼ਾ ਇਤਿਹਾਸ ਲਿਖੇ ਜਾਂਦੇ ਰਹੇ ਨੇ।
ਜੀ, ਅੱਜ ਮਲੋਟ ਆਉਣ ਦਾ ਜੋ ਮਕਸਦ ਸੀ, ਉਹ ਇਹੀ ਸੀ ਕਿ ਇੱਕ ਦੇਸ਼ ਦੇ ਉੱਤੇ ਇੱਕ ਇਮਤਿਹਾਨ ਦੀ ਘੜੀ ਚੱਲ ਰਹੀ ਸੀ ਔਰ bjp ਦੇ ਵਰਕਰ, ਕਾਰਜਕਰਤਾ ਔਰ ਜਿਹੜੇ ਅ, ਮੋਦੀ ਸਾਹਿਬ ਨੂੰ ਪਿਆਰ ਕਰਦੇ ਹੈ, ਉਹਨਾਂ ਨੂੰ ਇਹੀ ਕਹਿਣਾ ਕਿ ਵੈਸੇ ਤਾਂ ਇਮਤਿਹਾਨ ਦੀ ਘੜੀ ਸੀ, ਪਰ ਅਸੀਂ ਸੌ ਵਾਰੀ ਭਾਰਤ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਜ਼ਮਾਨੇ ਦੇ ਇਸ ਭਰਮ ਨੂੰ ਤੋੜਿਆ ਹੈ। ਇਹ ਇਹ ਭਰਮ ਜਿਹੜਾ ਹੈ, ਇਹ ਕਾਰਗਿਲ ਚ ਵੀ ਟੁੱਟਿਆ ਹੈ, ਇਹ ਉਰੀ ਚ ਵੀ ਟੁੱਟਾ ਹੈ, ਇਹ ਪੁਲਵਾਮਾ ਤੋਂ ਬਾਅਦ ਵੀ ਟੁੱਟਿਆ ਸੀ ਤੇ ਹੁਣ ਪਹਿਲਗਾਮ ਤੋਂ ਬਾਅਦ ਵੀ ਟੁੱਟਿਆ ਹੈ। ਔਰ ਦਰਅਸਲ ਜਿਹੜੀ ਅੱਜ ਦਾ ਸਾਡਾ ਇੱਥੇ ਅਸੀਂ ਜਿਹੜੀ ਇਹਨਾਂ ਨਾਲ ਗੱਲਬਾਤ ਕੀਤੀ, ਉਹ ਇਹੀ ਸੀ ਕਿ ਹਿੰਦੁਸਤਾਨ ਨੂੰ ਜਿਹੜੀ ਜੰਗ ਹੈ, ਇਹ ਚਾਰ ਚਾਰ ਮੁਹਾਜ਼ ਤੇ ਲੜਨੀ ਪੈਣੀ ਹੈ। ਅਸੀਂ ਚੌਮੁਖੀ ਜੰਗ ਜਿਹੜੀ ਹੈ, ਉਹਦੇ ਚ ਮੁਬਤਲਾ ਹੈ। ਇੱਕ ਜੰਗ ਤਾਂ ਜਿਹੜੀ ਸਾਡੇ ਦੇਸ਼ ਦੇ ਦੁਸ਼ਮਣ ਹੈ, ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ, ਜਿਹੜੀ ਕਿ ਅੱਜ ਭਾਰਤੀ ਫੌਜ ਨੇ ਔਰ ਭਾਰਤੀ ਫੌਜ ਦੀ ਜਿਹੜੀ ਕਾਰਕਰਦਗੀ ਰਹੀ, ਉਹ ਤੁਸੀਂ ਦੇਖ ਲਈ। ਦੂਸਰੀ ਜਿਹੜੀ ਜੰਗ ਹਿੰਦੁਸਤਾਨ ਨੂੰ ਲੜਨੀ ਪੈ ਰਹੀ ਹੈ ਔਰ ਲੜ ਰਿਹਾ ਹੈ, ਉਹ ਇਹ ਹੈ ਕਿ ਕਾਰੋਬਾਰ ਦਾ ਪਹੀਆ ਜਿਹੜਾ ਹੈ, ਉਹ ਤੇਜ਼ੀ ਨਾਲ ਚੱਲੇ, ਹਿੰਦੁਸਤਾਨ ਤਰੱਕੀ ਕਰੇ, ਪੰਜਾਬ ਵਧੇ ਤੇ ਫੁੱਲੇ। ਔਰ ਕਾਰੋਬਾਰ ਤੇ ਇਕਨੋਮੀ ਜਦੋਂ ਵਧੂਗੀ ਤਾਂ ਦੇਸ਼ ਜਿਹੜਾ ਹੈ ਉਹ ਮਜ਼ਬੂਤ ਹੋਏਗਾ।
ਤੀਸਰੀ ਜਿਹੜੀ ਜੰਗ ਔਰ ਤੀਸਰੇ ਮੁਹਾਜ਼ ਤੇ ਜਿਹੜਾ ਹਿੰਦੁਸਤਾਨ ਨੇ ਲੜਾਈ ਲੜਨੀ ਹੈ ਅੱਜ ਕੱਲ, ਉਹ ਨਾਂ ਤੁਸੀਂ ਵੀ ਸੁਣਿਆ ਹੋਣਾ ਹੈ, ਜਿਹਨੂੰ ਸਾਇੰਸ ਤੇ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਸਾਨੂੰ ਘੋੜੇ ਦੌੜਾਉਣੇ ਪੈਣੇ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਅਬੂਰ ਹਾਸਲ ਕਰਨਾ ਪੈਣਾ ਹੈ। ਸਾਡੇ ਜਿਹੜੇ ਬੇਟੇ ਬੇਟੀਆਂ ਹੈ, ਇਹਨਾਂ ਨੂੰ ਵਿੱਦਿਆ ਦੇ ਜ਼ੇਵਰ ਨਾਲ, ਤਾਲੀਮ ਦੇ ਜ਼ੇਵਰ ਨਾਲ ਆਰਾਸਤਾ ਕਰਨਾ ਪੈਣਾ ਹੈ, ਕਿਉਂਕਿ ਜਿਹੜੀਆਂ ਕੌਮਾਂ ਪੜ੍ਹੀਆਂ ਲਿਖੀਆਂ ਹੈ, ਜਿਹੜੀ ਕਮਾਈ ਹੈ ਉਹ ਇਕੱਲੀ ਕਹੀ ਮਾਰ ਕੇ ਨਹੀਂ ਹੁੰਦੀ, ਕਈ ਵਾਰੀ ਇਹ ਟੈਕਨੋਲੋਜੀ ਤੇ ਸਾਇੰਸ ਨਾਲ ਹੁੰਦੀ ਹੈ। ਤੇ ਚੌਥੀ ਜਿਹੜੀ ਜੰਗ ਹੈ ਜਾਂ ਚੌਥਾ ਮੁਹਾਜ਼ ਜਿਹੜਾ ਭਾਰਤ ਨੂੰ ਲੜਨਾ ਪੈ ਰਿਹਾ ਤੇ ਲੜ ਰਿਹਾ, ਉਹ ਇਹ ਹੈ ਕਿ ਜਿਹੜਾ ਗਰੀਬ ਹੈ, ਜਿਹੜਾ ਮਸਕੀਨ ਹੈ, ਜਿਹੜਾ ਮਜ਼ਦੂਰ ਹੈ, ਜਿਹੜਾ ਮਜਬੂਰ ਹੈ, ਜਿਹੜਾ ਬੇਕਸ ਹੈ, ਜਿਹੜਾ ਬੇਬਸ ਹੈ, ਜਿਹੜਾ ਬਿਮਾਰ ਹੈ, ਇਹਨੂੰ ਆਪਣੇ ਪੈਰਾਂ ਤੇ ਇੱਕ ਤਰੱਕੀ ਤੇ ਖੁਸ਼ਹਾਲੀ ਇਹ ਲੈ ਕੇ ਆਈਏ। ਔਰ ਇਹ ਚਾਰੇ ਮੁਹਾਜ਼ ਤੇ ਸਾਨੂੰ ਇੱਕ ਵੀ ਮੁਹਾਜ਼ ਤੇ ਫੇਲ ਹੋ ਗਏ ਤਾਂ ਦੇਸ਼ ਜਿਹੜਾ ਹੈ ਇਹ ਫੇਲ ਹੁੰਦਾ ਹੈ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਜੰਗ ਦੇ ਵਿੱਚ ਜਿਹੜਾ ਵਿਰਾਮ ਆਇਆ, ਸੀਜ਼ ਫਾਇਰ ਹੋਇਆ, ਉਹ ਭਾਰਤ ਦੀਆਂ ਸ਼ਰਤਾਂ ਤੇ ਔਰ ਭਾਰਤ ਦੇ ਜਿਹੜੇ ਮਕਸਦ ਸੀਗੇ, ਮਕਸਦ ਕਿ ਜਿਹੜੇ ਸਾਡੇ ਬੇਗੁਨਾਹ ਲੋਕਾਂ ਦਾ ਕਤਲ ਕਰਦੇ ਸੀ ਉਹ ਦਹਿਸ਼ਤਗਰਦ, ਉਹਨਾਂ ਦੇ ਟਿਕਾਣਿਆਂ ਤੇ ਭਾਰਤ ਨੇ ਨੌ ਥਾਵਾਂ ਤੇ ਜਿਹੜੇ ਬੰਬ ਮਾਰੇ, ਚਾਹੇ ਉਹ ਬਹਾਵਲਪੁਰ ਸੀ, ਮੁਰੀਦਕੇ ਸੀ, ਕਸ਼ਮੀਰ ਦੇ ਟਿਕਾਣੇ ਸੀ, ਉਹਨਾਂ ਨੂੰ ਸੁਨੇਹਾ ਪਹੁੰਚ ਗਿਆ ਕਿ ਮੇਰਾ ਦਿਲ ਇਹ ਨਹੀਂ ਕਹਿੰਦਾ ਕਿ ਇਹ ਅੱਤਵਾਦ ਖਤਮ ਹੋ ਜਾਊਗਾ, ਅੱਤਵਾਦ ਤਾਂ ਸ਼ਾਇਦ ਚੱਲੀ ਜਾਵੇ, ਪਰ ਅੱਤਵਾਦੀਆਂ ਨੂੰ ਇਹ ਸੁਨੇਹਾ ਪਹੁੰਚ ਗਿਆ ਕਿ ਇਹਦੀ ਇੱਕ ਕੀਮਤ ਅਦਾ ਕਰਨੀ ਪੈਣੀ ਹੈ ਤੇ ਕੀਮਤ ਚਾਰ ਦਿਨ ਪਹਿਲਾਂ ਬਹੁਤ ਮਹਿੰਗੀ ਹੋ ਗਈ ਹੈ। ਜਦੋਂ ਪੁਲਵਾਮਾ ਤੇ ਹਮਲਾ ਹੋਇਆ ਤੇ ਬਾਲਾਕੋਟ ਮੋਦੀ ਜੀ ਨੇ ਜਵਾਬ ਦਿੱਤਾ ਤੇ ਚਾਰ ਸਾਲ ਭਾਰਤ ਦੇ ਚੈਨ ਨਾਲ ਗੁਜ਼ਰ ਗਏ। ਮੈਨੂੰ ਲੱਗਦਾ ਹੈ ਕਿ ਦਸ ਪੰਦਰਾਂ ਸਾਲ ਹੁਣ ਇਹ ਜਿਹੜੀ ਆਪਾਂ ਸਟ੍ਰਾਈਕ ਕੀਤੀ, ਦਸ ਪੰਦਰਾਂ ਸਾਲ ਸਾਡੇ ਗੁਜ਼ਰ ਜਾਣਗੇ। ਦੂਜਾ ਜਿਹੜਾ ਇਸ ਜੰਗ ਦਾ ਮਕਸਦ ਸੀ ਕਿ ਉੱਨੀ ਸੌ ਸੱਠ ਦੇ ਵਿੱਚ ਜਿਹੜਾ ਸਿੰਧ ਪਾਣੀਆਂ ਦੇ ਦਰਿਆਵਾਂ ਦਾ ਜਿਹੜਾ ਮੁਆਹਿਦਾ ਹੋਇਆ ਸੀ, ਔਰ ਪਤਾ ਨਹੀਂ ਇਹ ਸਾਥੋਂ ਚੂਕ ਕੀ ਹੋ ਗਈ ਕਿਉਂਕਿ ਮੇਰਾ ਤਾਂ ਜਨਮ ਨਹੀਂ ਹੋਇਆ ਸੀ ਉਦੋਂ, ਔਰ ਕਿ ਇੱਕ ਸੌ ਛੱਤੀ ਮਿਲੀਅਨ ਏਕੜ ਫੀਟ ਪਾਣੀ ਉਹ pakistan ਦੇ ਹਿੱਸੇ ਚਲਾ ਗਿਆ ਤੇ ਵੀਹ ਮਿਲੀਅਨ ਏਕੜ ਫੀਟ ਆਪਣੇ ਹਿੰਦੁਸਤਾਨ ਨੂੰ ਮਿਲਿਆ। ਤਕਰੀਬਨ ਸਾਨੂੰ ਤਾਂ ਸਿਰਫ ਅਠਾਰਾਂ ਵੀਹ ਪਰਸੈਂਟ ਹੀ ਰਹਿ ਗਿਆ। ਔਰ ਜਿਹੜੀ ਇਹ ਜਿਹੜੀ ਸਾਡੀ ਆਪਸ ਚ ਚਪਕਲਿਸ਼ ਸ਼ੁਰੂ ਹੋ ਗਈ, ਪੰਜਾਬ, ਹਰਿਆਣਾ, ਰਾਜਸਥਾਨ, ਹੁਣ ਜੇ ਸਾਡੇ ਕੋਲੇ ਵੀਹ ਮਿਲੀਅਨ ਏਕੜ ਫੀਟ ਵਾਟਰ ਹੈ, ਪਾਣੀ ਹੈ, ਉਹਦੇ ਚੋਂ ਅੱਠ ਕੇ ਨੌ ਤਾਂ ਰਾਜਸਥਾਨ ਚ ਚਲਾ ਜਾਂਦਾ ਹੈ, ਸਾਢੇ ਪੰਜ ਕੇ ਛੇ ਪੰਜਾਬ ਨੂੰ ਹੈ, ਸਾਢੇ ਤਿੰਨ ਹਰਿਆਣੇ ਨੂੰ ਹੈ। ਔਰ ਜੇ ਇਹ ਪਾਣੀ ਦੀ ਵਰਤੋਂ ਜਿਹੜੀ ਹੈ ਇਹ ਸਾਡੇ ਹਿੱਸੇ 'ਚ ਆ ਜਾਂਦੀ ਹੈ ਤਾਂ ਇਹ ਸਾਡਾ ਜਿਹੜਾ ਮਸਲਾ ਹੈ ਪੰਜਾਬ, ਹਰਿਆਣਾ ਤੇ ਰਾਜਸਥਾਨ ਦਾ, ਇਹ ਸਦਾ ਸਦਾ ਲਈ ਖਤਮ ਹੁੰਦਾ ਹੈ। ਮੈਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦਰਿਆਵਾਂ ਦੇ ਪਾਣੀ ਜਿਹੜੇ ਹੈ ਇਹ ਅੱਜ ਜਾਂ ਪਰਸੋਂ ਮਿਲ ਜਾਣਗੇ, ਪਰ ਚਲੋ ਡੈਮ ਬਣਾਉਣ 'ਚ, ਨਹਿਰਾਂ ਬਣਾਉਣ 'ਚ ਪੰਜ ਸੱਤ ਸਾਲ ਲੱਗ ਜਾਂਦੇ ਆ। ਔਰ ਅਖੀਰਲੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਕਿ pakistan ਫੌਜ ਨੂੰ ਵੀ ਸੁਨੇਹਾ ਪਹੁੰਚ ਗਿਆ ਕਿਉਂਕਿ ਰਾਵਲਪਿੰਡੀ ਦਾ ਜਿਹੜਾ ਹਵਾਈ ਅੱਡਾ, ਜਿਹਨੂੰ ਚੱਕਲਾਲਾ, ਅੱਜ ਕੱਲ੍ਹ ਉਹਨਾਂ ਨੂੰ ਨੂਰ ਖਾਨ ਬੇਸ ਕਹਿੰਦੇ ਆ, ਉਹਨਾਂ ਦਾ ਮੇਨ ਅੱਡਾ ਹੈ, ਜਿਵੇਂ ਆਪਣੇ ਇੰਦਰਾ ਗਾਂਧੀ ਏਅਰਪੋਰਟ ਹੈ ਦਿੱਲੀ, ਉੱਥੇ ਮਿਜ਼ਾਈਲਾਂ ਵੱਜੀਆਂ, ਲਾਹੌਰ ਵੱਜੀਆਂ, ਕਰਾਚੀ ਵੱਜੀਆਂ, ਸਿਆਲਕੋਟ, ਗੁਜਰਾਤ, ਜਿਹੜੇ ਜਿਹੜੇ ਇਹਨਾਂ ਦੇ ਇੰਪੋਰਟੈਂਟ, ਮੰਗਲਾ, ਜਿਹੜੇ ਕੋਰ ਜਿੱਥੇ ਇਹਨਾਂ ਦੀਆਂ ਕੋਰਾਂ ਬੈਠੀਆਂ।